ਨਹੀਂ ਕਾਦਾ ਸਵਾਗਤ ਹੈ ਫੋਟੋ ਖਿਚਾਉਣ ਦੇ ਚੱਕਰਾਂ ਤੇ?
ਥੋੜਾ ਇਧਰ ਹੋ ਜਾਓ ਥੋੜਾ।
ਤੁਸੀਂ ਸਾਰੇ ਕੰਮਾਂ ਤੇ ਜਾਓ ਯਾਰ, ਕਾਹਦੇ ਆਪਾਂ ਕਰਦੇ ਨਹੀਂ ਸਾਰਾ ਪੰਜ ਵਜੇ ਤੋਂ ਬਾਅਦ ਆ ਜਾਓ।
ਕੰਮਾਂ ਵੀਡੀਓ ਬੰਦ ਕਰ।
ਤੁਸੀਂ ਜਾ ਕੇ ਪਹਿਲਾਂ ਸਾਰਾ ਕੁਝ ਦੇਖੋ।
ਯੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਜੀ ਸਭ ਤੋਂ ਵੱਧ ਹੱਸ ਰਹੇ ਆ। ਉਹਦੀ ਬਾਰਾਂ ਬੰਦਿਆਂ ਦੀ ਕਪੈਸਿਟੀ ਹੈ ਜੀ, ਨੌ ਤਾਂ ਇਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦੇ ਨੂੰ ਬਚਾ ਸਕਦੇ ਆ। ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀਆਂ, ਪਰਾਂ ਹੋ ਜਾ ਥੋੜਾ ਜਿਹਾ ਮੇਰੀ ਫੋਟੋ ਆ ਲੈਣ ਦੇ। ਤੇ ਸਰ ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ, ਮੈਂ ਪਾਸ ਬਣਾ ਦੂੰਗਾ ਕੱਲ ਨੂੰ ਇੱਥੇ ਪੇਸ਼ ਕਰ ਦੇਣ ਜੀ ਉਹ।
ਬੈਠੇ ਹਾਂ, ਸਤਿ ਸ਼੍ਰੀ ਅਕਾਲ ਜੀ। ਬੈਠੋ ਬੈਠੋ ਬੈਠੋ। ਇਹਨਾਂ ਤੋਂ ਤੁਸੀਂ ਸਾਰੇ ਏਰੀਆ ਵਾਲੇ ਤਾਂ ਸਾਰੇ ਪਛਾਣਦੇ ਹੀ ਹੋਣੇ ਗੋਇਲ ਸਾਹਿਬ ਨੂੰ। ਹੋਰ ਗੋਇਲ ਸਾਹਿਬ ਜੀ ਠੀਕ ਹੈ? ਕਿਵੇਂ ਚੱਲ ਰਿਹਾ ਜੀ ਇੱਥੇ? ਕੋਈ ਰੌਲਾ ਰੱਪਾ ਕੋਈ ਕਿਸੇ ਤਰ੍ਹਾਂ ਦਾ ਕੋਈ ਠੀਕ ਹੈ ਸਾਰਾ ਕੁਝ?
ਬੜੇ ਸ਼ਾਂਤਮਈ ਢੰਗ ਨਾਲ ਵੋਟਾਂ ਪੈ ਰਹੀਆਂ ਨੇ। ਮੈਂ ਦਸ ਬਾਰਾਂ ਪਿੰਡਾਂ 'ਚ ਰਾਉਂਡ ਵੀ ਲਾ ਕੇ ਆਇਆ।
ਹਾਂਜੀ।
ਬਹੁਤ ਸ਼ਾਂਤਮਈ ਢੰਗ ਨਾਲ ਵੋਟਾਂ ਦਾ ਅੱਜ ਅਜੇ ਤੱਕ ਘੱਟੋ ਘੱਟ ਬਾਰਾਂ ਵਜੇ ਆ।
ਅੱਛਾ ਜੀ।
ਬਿਲਕੁਲ ਠੀਕ ਚੱਲ ਰਿਹਾ।
ਵੀ ਅਜੇ ਤੱਕ ਤੁਹਾਨੂੰ ਕੋਈ ਸ਼ਿਕਾਇਤ ਨਹੀਂ, ਬਿਲਕੁਲ ਠੀਕ ਹੈ, ਓਕੇ ਹੈ,
ਬਿਲਕੁਲ ਸ਼ਾਂਤਮਈ ਢੰਗ ਨਾਲ ਚੱਲ ਰਿਹਾ। ਤੇ ਸਾਡਾ ਬੀਜੇਪੀ ਦੀ ਇੱਕ ਖੁਸ਼ੀ ਹੈ ਜਿਹੜੀ ਵੀ ਹਰ ਪਿੰਡ ਸਾਡਾ ਬੂਥ ਵੀ ਲੱਗਿਆ ਤੇ ਵੋਟ ਵੀ ਪੈ ਰਹੀ ਹੈ ਸਰ।
ਠੀਕ ਹੈ ਸਰ, ਠੀਕ ਹੈ ਜੀ। ਔਰ ਤੁਸੀਂ ਮਤਲਬ ਫਿਰ ਕੇ ਆਏ ਹੋਣੇ ਸਾਰੇ, ਘੁੰਮ ਕੇ ਆਏ ਹੋਣੇ ਤੁਸੀਂ ਦਾਇਰਾ ਦੌਰਾ ਕਰ।
ਬੀਜੇਪੀ ਜਿਹੜੀ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਉਹ ਇੱਕੋ ਹੀ ਡਰ ਆ ਸਾਰੇ ਪਾਰਟੀਆਂ ਨੂੰ ਵੀ ਜਿਹੜੇ ਇਹਨਾਂ ਨੇ ਬੈਲਟ ਪੇਪਰਾਂ ਦਾ ਜੋ ਚਰਚਾ ਦਾ ਵਿਸ਼ਾ ਬਣਿਆ ਬਸ ਉਹ ਨਾ ਹੋਵੇ, ਬਾਕੀ ਕੋਈ ਕਮੀ ਨਹੀਂ ਹੈਗੀ।
ਅੱਛਾ ਜੀ।
ਹਾਂ, ਉਹਦੇ
ਤੁਸੀਂ ਆਪਣਾ ਮਤਲਬ ਆਪਣੇ ਪਾਰਟੀ ਦੀ ਜਿੱਤ ਪ੍ਰਤੀ ਕਿੰਨੇ ਕੁ ਆਸਮੰਦ ਹੋ?
ਸਾਡੇ ਤਾਂ ਤੁਹਾਨੂੰ ਦੱਸਿਆ ਵੀ ਜੋ ਸਾਡਾ ਮਾਹੌਲ ਪਹਿਲਾਂ ਪਿੰਡਾਂ 'ਚ ਸੀਗਾ ਉਹ ਤੋਂ ਜ਼ਮੀਨ ਅਸਮਾਨ ਦਾ ਫਰਕ ਹੈ। ਅੱਜ ਸਾਨੂੰ ਪੂਰਾ ਮਾਣ ਸਤਿਕਾਰ ਲੋਕਾਂ ਨੇ ਦਿੱਤਾ ਤੇ ਹਰ ਪਿੰਡ 'ਚ ਸਾਡੀ ਵਧੀਆ VOTING ਹੋਏਗੀ।
ਠੀਕ ਹੈ ਜੀ।
ਬਹੁਤ ਅੱਛਾ ਰਿਜ਼ਲਟ ਆਏਗਾ ਸਾਡਾ।
ਠੀਕ ਹੈ ਜੀ।
ਅਸੀਂ ਕੁਝ ਸਾਡੇ ਕੈਂਡੀਡੇਟ ਵਿਨਿੰਗ ਕੈਂਡੀਡੇਟ ਵੀ ਹੈਗੇ ਆ ਜਿਹੜੇ ਜਿੱਤ ਗਏ ਅਸੀਂ।
ਅੱਛਾ ਜੀ।
ਪਾਰਟੀ ਦੀ ਝੋਲੀ 'ਚ ਪਾਵਾਂਗੇ।
ਠੀਕ ਹੈ ਜੀ, thank you ਜੀ। Thank.
ਕਹਿੰਦੇ ਜਿੰਨੀ ਦੇਰ ਮੈਂ ਪ੍ਰਧਾਨ ਆ ਮੈਂ ਤੁਹਾਨੂੰ ਸ਼ਾਮਲ ਨਹੀਂ ਹੋਣ ਦਿਆਂਗਾ, ਇਹ ਵੀ ਗੱਲ ਉਹਨਾਂ ਨਾਲ ਕਹਿ।
ਤੇਰੀ ਪਾਰਟੀ ਚੋਂ ਕਹਿੰਦੇ ਜਿਹੜੇ ਚਾਰ ਕਟੋਟਰੂ ਹੈਗੇ ਸਾਹਮਣੇ ਵੀ ਭੱਜਣੇ ਆ, ਉਹ ਵੀ ਸਾਨੂੰ ਫੋਨ ਕਰਦੇ ਆ ਭਾਜੀ ਤੁਹਾਡੇ ਨਾਲ ਜੀ।